ਆ ਗਈ ਰਿਪੋਰਟ ਪਵਨ ਤੇਰੀ, ਆ ਦੇਖ।
ਹਾਏ, ਆ ਗਈ ਰਿਪੋਰਟ।
ਮੈਂ ਕਹਿੰਦਾ ਸਾਰਾ ਕੁਝ ਹੀ ਸੈੱਟ ਹੋ ਗਿਆ।
ਹਾਏ, ਇਹ ਤਾਂ ਵਧੀਆ ਰਿਪੋਰਟ ਆਈ ਹੈ ਤਾਂ।
ਉਹ ਭਾਈ ਸਾਹਿਬ ਦੀ ਗੱਲ ਸੱਚੀ ਹੋ ਗਈ ਜਮਾ।
ਹਾਂਜੀ, ਆਹ ਤਾਂ ਬੜੀ ਵਧੀਆ ਗੱਲ ਹੋਈ, ਸ਼ੁਕਰ ਹੈ ਸੱਚੇ ਪਾਤਸ਼ਾਹ।
ਹਾਂ
ਰਿਪੋਰਟ ਕਾਹਦੀ ਸੀ ਤੇ ਕਿਵੇਂ ਠੀਕ ਹੋਈ, ਆਜੋ ਤੁਹਾਨੂੰ ਸਾਰੀ ਜਾਣਕਾਰੀ ਦਿੰਨੇ ਆ।
ਪਵਨ ਯਾਰ, ਆਹ ਤਾਂ ਬੜਾ ਰਿਪੋਰਟ ਦੇ ਵਿੱਚ ਫਰਕ ਪੈ ਗਿਆ ਯਾਰ ਦਿਨਾਂ ਦੇ ਵਿੱਚ ਹੀ।
ਹਾਂਜੀ, ਮੈਨੂੰ ਇੱਕ ਭੈਣ ਨੇ ਦੱਸਿਆ ਸੀ ਤੇ ਫਿਰ ਮੈਂ ਉਸੇ ਤਰ੍ਹਾਂ ਜਿਹੜੀ ਕਿ ਇਹ ਚੀਜ਼ ਅਪਣਾਈ ਤੇ ਮੈਨੂੰ ਬਹੁਤ ਜ਼ਿਆਦਾ ਫਰਕ ਪਿਆ ਤੇ ਨਾਨੀ ਨੂੰ ਵੀ ਪੈ ਗਿਆ।
ਬਿਲਕੁਲ, ਤੇ ਪਵਨ ਆਪਾਂ ਆਪਦੇ ਦੋਸਤਾਂ ਨੂੰ ਵੀ ਦੱਸ ਦਈਏ, ਉਹਨਾਂ ਦੇ ਵੀ ਵਿਚਾਰਿਆਂ ਦੀ ਰਿਪੋਰਟਾਂ ਸਹੀ ਹੋ ਜਾਣ ਸਾਰਿਆਂ ਦੀਆਂ।
ਹਾਂਜੀ ਜੀ, ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦਾ ਜੀ ਚੂਹੇ ਦੀ ਪੂਛ ਵਾਲਾ ਚੁਕੰਦਰ, ਯਾਨੀ ਕਿ ਵਧੀਆ ਤਰੋ ਤਾਜ਼ਾ। ਉਹ ਆਪਾਂ ਜਿਹੜਾ ਕਿ ਚੁਕੰਦਰ ਨੂੰ ਇਸ ਤਰ੍ਹਾਂ ਪੀਸ ਦੇ ਵਿੱਚ ਛੋਟੇ ਛੋਟੇ ਟੁਕੜਿਆਂ 'ਚ ਜਿਹੜਾ ਕਿ ਕੱਟ ਲੈਣਾ ਹੈਗਾ। ਕੀ ਕਰਾਂਗੇ ਹੁਣ ਆਪਾਂ ਇਹਦਾ ਜਿਹੜਾ ਕਿ ਜੂਸ ਬਣਾ ਲਾਂਗੇ।
ਠੀਕ।
ਥੋੜਾ ਜਿਹਾ ਆਪਾਂ ਇਹਦੇ 'ਚ ਪਾਣੀ ਪਾ ਲਾਂਗੇ ਤੇ ਇਹਨੂੰ ਗ੍ਰਾਈਂਡ ਕਰਕੇ ਇਹਦਾ ਜੂਸ ਆ ਜਿਹੜਾ ਕਿ ਆਪਾਂ ਤਿਆਰ ਕਰ ਲਾਂਗੇ। ਹਾਂਜੀ, ਆਪਾਂ ਇੱਕ ਚੁਕੰਦਰ ਲੈ ਕੇ ਉਹਦੇ ਵਿੱਚ ਇੱਕ ਗਲਾਸ ਪਾਣੀ ਪਾ ਕੇ ਗ੍ਰਾਈਂਡ ਕਰਕੇ ਉਹਦਾ ਜਿਹੜਾ ਕਿ ਜੂਸ ਬਣਾ ਲਿਆ ਹੈਗਾ।
ਠੀਕ।
ਤੇ ਇਸੇ ਤਰ੍ਹਾਂ ਹੀ ਆਪਾਂ ਜਿਹੜਾ ਕਿ ਸਾਰਾ ਜੂਸ ਕੱਢ ਲਾਂਗੇ। ਜਿਵੇਂ ਤੁਹਾਡੇ ਘਰੇ ਵੀ ਖੁਸ਼ਖਬਰੀਆਂ ਆਉਣਗੀਆਂ, ਸਾਰੀਆਂ ਰਿਪੋਰਟਾਂ ਸਹੀ ਆਉਣਗੀਆਂ। ਤੁਸੀਂ ਕੀ ਕਰਨਾ ਜੀ, ਬਸ ਇਸ ਤਰ੍ਹਾਂ ਜੂਸ ਬਣਾ ਲੈਣਾ, ਠੀਕ ਹੈ ਜੀ।
ਠੀਕ।
ਹਾਂਜੀ, ਤੇ ਹੁਣ ਆਪਾਂ ਦੋਸਤੋ ਇਹਦੇ ਵਿੱਚ ਪਾਉਣੀ ਆ ਜੀ ਸ਼ੱਕਰ। ਤੁਸੀਂ ਟੇਸਟ ਦੇ ਅਨੁਸਾਰ ਸ਼ੱਕਰ ਪਾ ਸਕਦੇ ਹੋ। ਤੇ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਦੋਸਤੋ ਲੈਣਾ ਜੀ ਕੌਰਨ ਫਲੋਰ। ਤੁਸੀਂ ਇਹਦੀ ਥਾਂ ਤੇ ਅਰਾਰੋਟ ਦਾ ਆਟਾ ਵੀ ਲੈ ਸਕਦੇ ਹੋ, ਅਰਾਰੋਟ ਦਾ ਜਾਂ ਫਿਰ ਕੌਰਨ ਫਲੋਰ ਲੈ ਲੈਣਾ, ਠੀਕ ਹੈ ਜੀ। ਹੁਣ ਆਪਾਂ ਇਹਦੇ 2 ਚਮਚੇ ਇਹਦੇ ਵਿੱਚ ਪਾ ਦਾਂਗੇ।
ਹੁਣ ਦੋਸਤਾਂ ਨੂੰ ਦੱਸ ਵੀ ਦਈਏ ਵੀ ਕਾਹਦੀ ਰਿਪੋਰਟਾਂ ਬਦਲ ਜਾਣਗੀਆਂ।
ਹਾਂਜੀ, ਰਿਪੋਰਟਾਂ ਬਦਲਣੀਆਂ ਜੀ ਜਿਨ੍ਹਾਂ ਦੇ ਮਤਲਬ ਕਿ ਖੂਨ ਦੀ ਕਮੀ ਆ ਜਾਂਦੀ ਹੈ। ਦੋਸਤੋ, ਮੇਰਾ ਜਿਹੜਾ ਖੂਨ ਸੀਗਾ ਉਹ ਜਿਹੜਾ ਕਿ 8 ਗ੍ਰਾਮ ਰਹਿ ਗਿਆ ਸੀਗਾ ਤੇ ਫਿਰ ਮੈਂ ਆਹ ਚੀਜ਼ ਵੀ ਬਣਾ ਬਣਾ ਕੇ ਖਾਧੀ ਆ, ਚੁਕੰਦਰ ਦਾ ਜੂਸ ਵੀ ਪੀਤਾ, ਜਿਹਦੇ ਨਾਲ ਮੇਰਾ ਹੁਣ ਖੂਨ ਹੈ ਜਿਹੜਾ ਕਿ 11 ਗ੍ਰਾਮ ਹੋ ਗਿਆ। ਹਾਂਜੀ, ਹੁਣ ਦੋਨੇ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਕਿ ਮਿਕਸ ਕਰ ਲਾਂਗੇ ਤਾਂ ਜੋ ਵੀ ਇਹਦੇ ਵਿੱਚ ਜਿਹੜੀਆਂ ਗੰਢਾਂ ਜੀਆਂ ਨਾ ਰਹਿਣ।
ਠੀਕ।
ਹੁਣ ਆਪਾਂ ਜਿਹੜਾ ਕਿ ਗੈਸ ਕਰ ਲੈਂਦੇ ਆ ਜੀ ਔਨ ਤੇ ਇੱਕ ਲੈ ਲੈਂਦੇ ਆ ਜੀ ਕੜਾਹੀ।
ਠੀਕ।
ਠੀਕ ਹੈ ਜੀ।
ਠੀਕ।
ਤੇ ਕੜਾਹੀ ਦੇ ਵਿੱਚ ਆਪਾਂ ਜਿਹੜਾ ਕਿ ਜੂਸ ਬਣਾਇਆ, ਇਹਨੂੰ ਆਪਾਂ ਸਾਰੇ ਮਿਸ਼ਰਣ ਨੂੰ ਇਹਦੇ ਵਿੱਚ ਪਾ ਦਿੰਦੇ ਆ।
ਦੋਸਤੋ ਦੇਖੀ ਜਾਇਓ ਤੁਸੀਂ ਵੀ ਚੁਕੰਦਰ ਤੋਂ ਐਵੇਂ ਦੀ ਚੀਜ਼ ਬਣ ਜੂਗੀ, ਤੁਸੀਂ ਪਹਿਲੀ ਗੱਲ ਦੇਖ ਕੇ ਹੀ ਹੈਰਾਨ ਹੋ ਜਾਓਗੇ।
ਹਾਂਜੀ, ਜਦੋਂ ਥੋੜਾ ਜਿਹਾ ਗਾੜਾ ਹੋ ਜਾਊਗਾ, ਤੁਸੀਂ ਦੇਖ ਹੀ ਸਕਦੇ ਹੋ ਜਿਵੇਂ ਇੰਨਾ ਕੁ ਗਾੜਾ ਹੋ ਚੁੱਕਿਆ, ਤੇ ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ 1 ਚਮਚ ਦੇਸੀ ਘਿਓ ਦਾ।
ਠੀਕ। ਹਾਂ ਹਾਂ। ਅੱਛਾ।
ਹਾਂਜੀ,
ਠੀਕ।
ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਡਰਾਈ ਫਰੂਟ।
ਦੋਸਤੋ ਇਹ ਫਾਰਮੂਲਾ ਬਹੁਤ ਹੀ ਜਲਦੀ ਕੰਮ ਕਰਦਾ ਸਭ, ਮਤਲਬ ਕਿ ਜੇ ਤੁਹਾਡੀ ਐਵੇਂ ਦੀ ਦਿੱਕਤ ਹੈ ਤਾਂ ਥੋੜੇ ਦਿਨਾਂ 'ਚ ਹੀ ਠੀਕ ਹੋ ਜਾਊਗੀ।
ਹਾਂਜੀ, ਤੇ ਨਾਲੇ ਇਹਨੂੰ ਤੁਸੀਂ ਸਟੋਰ ਵੀ ਕਰਕੇ ਰੱਖ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਪਾਇਆ ਜੀ ਇਲਾਇਚੀ, ਤੇ ਜਿਹੜੇ ਕਿ ਆਪਾਂ ਇਲਾਇਚੀ ਜਿਹੜੀ ਕਿ ਹਰੀ ਇਲਾਇਚੀ ਨੂੰ ਕੱਢ ਲਿਆ ਸੀ ਬੀਜ, ਉਹ ਪਾ ਦੇ, ਇਹਦੇ ਨਾਲ ਟੇਸਟ ਵੀ ਵਧੀਆ ਆਊਗਾ।
ਠੀਕ। ਠੀਕ। ਠੀਕ।
ਤੇ ਆਪਾਂ ਥੋੜੇ ਜਿਹੇ ਇਹਦੇ ਚ ਪਾ ਦਿੰਦੇ ਆ ਜੀ ਮਗਜ।
ਠੀਕ।
ਹਾਂਜੀ, ਤੇ ਨਾਲ ਹੀ ਆਪਾਂ ਥੋੜੇ ਜਿਹੇ ਪਾਤੇ ਜੀ ਕਾਜੂ।
ਠੀਕ।
ਦੋਸਤੋ, ਇਹਦਾ ਪ੍ਰੋਸੈਸ ਹਾਲੇ ਹੋਇਆ ਨਹੀਂਗਾ, ਤੁਹਾਨੂੰ ਪਤਾ ਲੱਗੂਗਾ, ਤੁਸੀਂ ਦੇਖਿਓ ਲਾਸਟ 'ਚ ਵੀ ਇਹਦਾ ਬਣਦਾ ਕੀ ਆ।
ਹਾਂਜੀ, ਥੋੜੇ ਜਿਹੇ ਪਾਤੇ ਜੀ ਬਦਾਮ ਤੇ ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾਤੀ ਬਲੈਕ ਕਿਸ਼ਮਿਸ਼ ਤੇ ਨਾਲੇ ਆਪਾਂ ਪਾਤੀ ਜੀ ਆਹ ਵਾਲੀ ਗ੍ਰੀਨ ਕਿਸ਼ਮਿਸ਼।
ਠੀਕ ਆ। ਠੀਕ ਆ।
ਠੀਕ ਹੈ ਜੀ, ਇਹਨਾਂ ਨੂੰ ਆਪਾਂ ਕਰ ਦਿੰਦੇ ਆ ਮਿਕਸ ਤੇ ਹੁਣ ਆਪਾਂ ਓਨਾ ਟਾਈਮ ਪਕਾਵਾਂਗੇ ਜਿੰਨਾ ਚਿਰ ਇਹ ਪੂਰਾ ਗਾੜਾ ਨਹੀਂ ਹੋ ਜਾਂਦਾ।
ਠੀਕ।
ਹਾਂਜੀ, ਆਪਾਂ ਇਹਨੂੰ ਓਨਾ ਟਾਈਮ ਪਕਾਵਾਂਗੇ ਜਿੰਨਾ ਚਿਰ ਇਹ ਪੈਨ ਨੂੰ ਛੱਡ ਨਹੀਂ ਜਾਂਦਾ। ਦੇਖੋ ਜਿਹੜਾ ਕਿ ਇਹ ਪੈਨ ਨਾਲ ਹੁਣ ਬਿਲਕੁਲ ਵੀ ਨਹੀਂ ਲੱਗ ਰਿਹਾ ਤੇ ਪੂਰਾ ਗਾੜਾ ਇਹ ਪੇਸਟ ਆਪਣਾ ਬਣ ਗਿਆ ਹੈਗਾ।
ਠੀਕ ਆ।
ਤੇ ਹੁਣ ਆਪਾਂ ਇਹਨੂੰ ਸੈੱਟ ਹੋਣ ਵਾਸਤੇ ਰੱਖਾਂਗੇ ਤੇ ਉਸ ਤੋਂ ਪਹਿਲਾਂ ਆਪਾਂ ਕੀ ਕਰਦੇ ਆ, ਆਪਾਂ ਜਿਹੜਾ ਕਿ ਜਿਹੜੀ ਪਲੇਟ 'ਚ ਇਹਨੂੰ ਸੈੱਟ ਕਰਨਾ ਉਹਨੂੰ ਥੋੜਾ ਜਿਹਾ ਗਾਰਨਿਸ਼ ਕਰ ਲੈਂਦੇ ਆਪਾਂ ਜਿਹੜੇ ਕਿ ਡਰਾਈ ਫਰੂਟਸ ਦੇ ਨਾਲ।
ਠੀਕ ਆ।
ਹਾਂਜੀ, ਪਹਿਲਾਂ ਆਪਾਂ ਇਹਦੇ ਤੇ ਥੋੜਾ ਜਿਹਾ ਲਾ ਦਾਂਗੇ ਜੀ ਦੇਸੀ ਘਿਓ, ਤਾਂ ਜੋ ਆਪਣਾ ਇਹਦੇ ਨਾਲ ਨਾ ਲੱਗੇ।
ਠੀਕ ਆ। ਠੀਕ ਆ।
ਹਾਂਜੀ, ਤੇ ਹੁਣ ਆਪਾਂ ਜਿਵੇਂ ਦੋਸਤੋ ਵਿੱਚ ਆਪਾਂ ਡਰਾਈ ਫਰੂਟ ਪਾਏ ਸੀ, ਉਵੇਂ ਹੀ ਆਪਾਂ ਇਹਦੇ ਉੱਪਰ ਵੀ ਇੱਕ ਡਰਾਈ ਫਰੂਟ ਪਾ ਲੈਂਦੇ ਆ, ਜਿਹਦੇ ਨਾਲ ਹੈ ਕਿ ਹੋਰ ਵੀ ਵਧੀਆ ਇਹਦੀ ਲੁੱਕ ਲੱਗੂਗੀ।
ਠੀਕ ਆ।
ਤੇ ਹੁਣ ਆਪਾਂ ਇਹ ਜਿਹੜਾ ਸਾਰਾ ਮਿਸ਼ਰਣ ਬਣਾਇਆ ਸੀਗਾ ਤੇ ਇਹ ਆਪਾਂ ਨੂੰ ਸਾਰੇ ਨੂੰ ਇਹਦੇ ਵਿੱਚ ਪਾ ਦਿੰਨੇ ਆ, ਸੈੱਟ ਕਰ ਦਿੰਨੇ ਆ।
ਠੀਕ ਆ। ਤੇ ਦੋਸਤੋ, ਸਵਾਦ ਇੰਨਾ ਜ਼ਿਆਦਾ ਵੀ ਤੁਹਾਡੇ ਬੱਚਿਆਂ ਨੇ ਵੀ ਨਹੀਂ ਛੱਡਣਾ, ਉਹ ਵੀ ਚੋਰੀ ਖਾ ਜਾਣਗੇ।
ਹਾਂਜੀ, ਜਿਵੇਂ ਤੁਹਾਡੇ ਬੱਚੇ ਜਿਹੜੇ ਕਿ ਜੈਲੀਆਂ ਲਿਆ ਕੇ ਖਾਂਦੇ ਆ ਜਾਂ ਟੌਫੀਆਂ ਖਾਂਦੇ ਆ, ਬਾਜ਼ਾਰੋਂ ਚਾਕਲੇਟ ਖਾਂਦੇ ਆ, ਤੇ ਤੁਸੀਂ ਬੱਚਿਆਂ ਨੂੰ ਆਹ ਚੀਜ਼ ਬਣਾ ਕੇ ਦਿਓ। ਇਸੇ ਤਰ੍ਹਾਂ ਵੀ ਰੱਖ ਸਕਦੇ ਆ, ਜੇ ਆਪਾਂ ਨੂੰ ਜ਼ਿਆਦਾ ਜਲਦੀ ਹੈ ਤੇ ਇਹਨੂੰ ਆਪਾਂ ਥੋੜੇ ਟਾਈਮ ਵਾਸਤੇ ਫ੍ਰੀਜ਼ਰ ਦੇ ਵਿੱਚ ਰੱਖ ਦਿੰਦੇ ਆ, ਜਿਹਦੇ ਨਾਲ ਇਹ ਕੀ ਵਧੀਆ ਸੈੱਟ ਹੋ ਜਾਊ। ਹਾਂਜੀ, ਆਪਾਂ ਹੁਣ ਇਹਨੂੰ ਫ੍ਰਿਜ ਚੋਂ ਕੱਢ ਲਿਆ ਸੀ ਤੇ ਹੁਣ ਆਪਾਂ ਇਹਦੇ ਪੀਸ ਕੱਟਾਂਗੇ ਤੇ ਬਹੁਤ ਹੀ ਵਧੀਆ ਦੋਸਤੋ ਇਹ ਬਣ ਕੇ ਤਿਆਰ ਹੁੰਦੀ ਹੈ। ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਿਓ। ਹੁਣ ਆਪਾਂ ਇਹਦੇ ਕੱਟ ਲੈਂਦੇ ਆ ਜੀ ਪੀਸ।
ਵਾਓ, ਕਿੰਨੀ ਘੈਂਟ ਚੀਜ਼ ਬਣੀ ਪਵਨ।
ਦੋਸਤੋ, ਤੁਸੀਂ ਦੇਖ ਹੀ ਰਹੇ ਹੋ ਕਿੰਨੀ ਵਧੀਆ ਲੁੱਕ ਆ ਰਹੀ ਹੈ, ਡਰਾਈ ਫਰੂਟ ਨਾਲ ਭਰੀ ਹੋਈ ਆ।
ਬਿਲਕੁਲ।
ਹਾਂਜੀ, ਤੇ ਹੁਣ ਆਪਾਂ ਇਹਦੇ ਪੀਸ ਆ ਜਿਹੜੇ ਕਿ ਕੱਟ ਕਰ ਲੈਂਦੇ ਆ।
ਦੋਸਤੋ, ਮੈਂ ਕਹਿੰਦਾ ਵੀ ਇੰਨੀ ਵਧੀਆ ਮਠਿਆਈ ਤੇ ਖੂਨ ਵਧਾਉਣ ਵਾਲੀ ਤੁਸੀਂ ਘਰੇ ਹੀ ਮਿਲ ਸਕਦੀ ਤੁਹਾਡੇ, ਹੋਰ ਕਿਤੋਂ ਨਹੀਂ ਬਣ ਸਕਦੀ ਹੈ।
ਹਾਂਜੀ, ਜਿਹੜੇ ਕਿ ਆਪਣੇ ਇਸ ਤਰ੍ਹਾਂ ਪੀਸ ਆ ਬਣ ਕੇ ਤਿਆਰ ਹੋ ਗਿਆ। ਤੁਸੀਂ ਆਪਦੀ ਮਰਜ਼ੀ ਨਾਲ ਕਿਸੇ ਵੀ ਤਰ੍ਹਾਂ ਦੇ ਪੀਸ ਜਿਹੜੇ ਕਿ ਬਣਾ ਸਕਦੇ ਹੋ।
ਤੇ ਦੋਸਤੋ, ਇਹ ਖਾਲੀ ਪੇਟ ਜ਼ਿਆਦਾ ਸੁਬਾਹ ਤੁਸੀਂ ਖਾ ਸਕਦੇ ਹੋ, ਜ਼ਿਆਦਾ ਅਸਰ ਕਰੂਗੀ ਤੁਹਾਨੂੰ।
ਬਹੁਤ ਹੀ ਜ਼ਿਆਦਾ ਟੇਸਟੀ ਬਣੀ ਆ ਦੋਸਤੋ। ਜੇ ਤੁਹਾਡਾ ਕੋਈ ਵੀ ਮਠਿਆਈ ਖਾਣ ਨੂੰ ਜੀ ਕਰਦਾ ਤਾਂ ਤੁਸੀਂ ਆਹ ਵਾਲੀ ਚੁਕੰਦਰ ਵਾਲੀ ਮਠਿਆਈ ਬਣਾ ਕੇ ਦੇਖ ਲਿਓ, ਇੱਕ ਵਾਰੀ ਟਰਾਈ ਜ਼ਰੂਰ ਕਰਿਓ।
ਤੇ ਤੁਹਾਡੀਆਂ ਰਿਪੋਰਟਾਂ ਵੀ ਸਹੀ ਕਰ ਦੂਗੀ।
ਹਾਂਜੀ, ਤੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਖਵਾਇਓ ਤੇ ਬਜ਼ੁਰਗਾਂ ਨੂੰ ਵੀ।